ਪੰਦਰਾਂ ਵੀਹ ਬਦਮਾਸ਼ ਨੇ ਜੋ ਆਪਣੇ ਆਪ ਨੂੰ ਗੈਂਗਸਟਰ ਬੰਦੇ ਨੇ, ਇਹ ਮੇਰੇ ਘਰ ਤੋਂ ਤਿੰਨ ਘਰ ਛੱਡ ਕੇ ਪਹਿਲਾਂ ਗਾਲਾਂ ਕੱਢ ਚੌਂਕ ਦੇ ਵਿੱਚ ਖੜ ਕੇ ਕਿਰਪਾਨਾਂ ਗੰਡਾਸੇ ਲੈ ਕੇ ਗਾਲਾਂ ਮੰਦੇ ਕੱਢ ਰਹੇ ਸੀ। ਮੇਰਾ ਨਾਂ ਲੈ ਕੇ ਲਲਕਾਰੇ ਮਾਰਨੀਆਂ ਲਲਕਾਰੇ ਮਾਰਨੇ ਸ਼ੁਰੂ ਕਰਤੇ, ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਪਾਲੇ ਬਾਹਰ ਨਿਕਲ, ਅੱਜ ਅਸੀਂ ਤੈਨੂੰ ਜਾਨੋਂ ਮਾਰ ਦੇਣਾ ਏ। ਮੈਨੂੰ ਬਹੁਤ ਬੁਰੀ ਗਾਲੀ ਗਲੋਚ ਕਰਦੇ ਰਹੇ। ਉਸ ਤੋਂ ਪਹਿਲਾਂ ਇਹਨਾਂ ਨੇ ਸ਼ਾਮ ਨੂੰ ਇਸਲਾਮਗੰਜ ਦੇ ਪੁਲੇ ਦੇ ਉੱਤੇ ਜੋ ਸ਼ਰਾਬ ਦਾ ਠੇਕਾ ਹੈ, ਉਸ ਦੇ ਕਰਿੰਦਿਆਂ ਦੇ ਨਾਲ ਵੀ ਮਾਰਕੁੱਟ ਕੀਤੀ ਇਹਨਾਂ ਨੇ, ਉਹਨਾਂ ਨੂੰ ਵੀ ਬਹੁਤ ਬੁਰੀ ਤਰ੍ਹਾਂ ਜ਼ਖਮੀ ਕੀਤਾ। ਛੋਟੀ ਉਮਰ ਦੇ ਨੌਜਵਾਨਾਂ ਨੂੰ, ਸੋਲਾਂ, ਸਤਾਰਾਂ, ਅਠਾਰਾਂ ਸਾਲ ਦੇ ਨੌਜਵਾਨਾਂ ਨੂੰ ਆਪਣੇ ਨਾਲ ਘੁਮਾਉਂਦੇ ਨੇ, ਉਹਨਾਂ ਨੂੰ ਹਥਿਆਰ ਪ੍ਰੋਵਾਈਡ ਕਰਾਉਂਦੇ ਨੇ, ਇਹ ਉਹਨਾਂ ਨੂੰ ਬਦਮਾਸ਼ ਬਣਨ ਦੀ ਟ੍ਰੇਨਿੰਗ ਦੇ ਰਹੇ ਨੇ।
ਕੋਈ ਖੌਫ ਨਹੀਂ। ਦਿਨ ਦਿਹਾੜੇ ਮਾਰ ਕੁਟਾਈ, ਲੜਾਈ ਝਗੜਾ, ਲੋਕਾਂ ਦੇ ਹਮਲਾ ਕਰਨਾ, ਵੀਹ ਪੱਚੀ ਚਾਲੀ ਪੰਜਾਹ ਬੰਦਾ ਲੈ ਕੇ। ਅਗਲਾ ਇਹੀ ਮੁੰਡਾ ਉਹਨਾਂ ਕਾਬੂ ਆ ਜਾਂਦਾ, ਗੇਟ ਖੋਲ ਤੋੜ ਤੋੜ ਕੇ ਦਿੰਦਾ, ਅੰਦਰ ਚਲੇ ਜਾਂਦੇ, ਉਹਨੂੰ ਜਾਨੋਂ ਮਾਰਦਾ ਜਾਣੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਅੱਜ ਦੇ Ludhiana ਦੇ ਇਸਲਾਮਗੰਜ ਦੇ ਵਿੱਚ ਮੌਜੂਦ ਹਾਂ, ਜਿੱਥੇ ਅ, ਜਿਹੜੀ ਰਾਤ ਨੂੰ ਗੁੰਡਾਗਰਦੀ ਹੁੰਦੀ ਹੈ, ਉਸ ਤੋਂ ਬਾਅਦ ਪਰਿਵਾਰ ਦੇ ਉੱਤੇ ਜਿਹੜਾ ਹਮਲਾ ਕੀਤਾ ਜਾਂਦਾ। ਤਸਵੀਰ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਕਿਉਂਕਿ ਅ, ਕੱਚ ਦੇ ਜਿਹੜੇ ਅ, ਬੋਤਲਾਂ ਸੀਗੀਆਂ ਉਹ ਬਰਸਾਈਆਂ ਜਾਂਦੀਆਂ ਨੇ, ਉਸ ਤੋਂ ਬਾਅਦ ਕੱਚ ਦੇ ਜਿਹੜੇ ਢੇਰ ਹੈ ਉਹ ਵੀ ਲੱਗੇ ਹੋਏ ਨਜ਼ਰ ਆ ਰਹੇ ਨੇ। ਬਿਲਕੁਲ ਤਸਵੀਰ ਜਿਹੜੀ ਹੈ ਉਹ ਦੇਖ ਸਕਦੇ ਹੋ, ਮੇਰੇ ਪਿੱਛੇ ਆਟੋ ਦੀ ਤਸਵੀਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਇੱਕ ਆਟੋ ਦੇ ਉੱਤੇ ਵੀ ਜਿਹੜਾ ਹਮਲਾ ਕੀਤਾ ਜਾਂਦਾ, ਉਸ ਤੋਂ ਬਾਅਦ ਪਰਿਵਾਰ ਦੇ ਉੱਤੇ ਵੀ ਹਮਲਾ ਕੀਤਾ ਜਾਂਦਾ। ਆਖਿਰ ਕਾਰਨ ਕੀ ਹੈਗਾ? ਕਿਉਂਕਿ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਦਹਿਸ਼ਤ ਦਾ ਜਿਹੜਾ ਮਾਹੌਲ ਹੈ ਨਜ਼ਰ ਆ ਰਿਹਾ। ਇੱਕ ਪਰਿਵਾਰ ਦੇ ਉੱਤੇ ਹਮਲਾ ਕਰਨਾ, ਰਾਤ ਨੂੰ ਸ਼ਰੇਆਮ ਗੁੰਡਾਗਰਦੀ ਕਰਨੀ, ਪ੍ਰਸ਼ਾਸਨ ਦਾ ਕਿਤੇ ਨਾ ਕਿਤੇ ਖੌਫ ਨਜ਼ਰ ਨਹੀਂ ਆ ਰਿਹਾ। ਇੱਕ ਵੱਡਾ ਸਵਾਲ ਖੜਾ ਹੁੰਦਾ। ਪਰਿਵਾਰ ਨਾਲ ਜਾਣਕਾਰੀ ਲਵਾਂਗੇ ਆਖਿਰ ਹੋਇਆ ਕੀ ਸੀਗਾ। ਬਾਈ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਸਰ ਪ੍ਰਿਤਪਾਲ ਸਿੰਘ ਪਾਲਾ ਜੀ।
ਜੀ ਬਿਲਕੁਲ, ਤੁਹਾਡੀ ਗਲੀ ਦੇ ਵਿੱਚ ਤੁਹਾਡੇ ਉੱਤੇ ਹਮਲਾ ਹੁੰਦਾ ਜਾਂ ਕਿਹਦੇ ਉੱਤੇ ਹੁੰਦਾ? ਕਾਰਨ ਕੀ ਰਿਹਾ ਆ ਜਿਹੜਾ ਰਾਤ ਨੂੰ ਗੁੰਡਾਗਰਦੀ ਹੁੰਦੀ?
ਸਰ, ਇਹ ਪੰਦਰਾਂ ਵੀਹ ਬਦਮਾਸ਼ ਨੇ ਜੋ ਆਪਣੇ ਆਪ ਨੂੰ ਗੈਂਗਸਟਰ ਬੰਦੇ ਨੇ, ਇਹ ਮੇਰੇ ਘਰ ਤੋਂ ਤਿੰਨ ਘਰ ਛੱਡ ਕੇ ਪਹਿਲਾਂ ਗਾਲਾਂ ਕੱਢ ਚੌਂਕ ਦੇ ਵਿੱਚ ਖੜ ਕੇ ਕਿਰਪਾਨਾਂ ਗੰਡਾਸੇ ਲੈ ਕੇ ਗਾਲਾਂ ਮੰਦੇ ਕੱਢ ਰਹੇ ਸੀ। ਉਸ ਤੋਂ ਬਾਅਦ ਉਹ ਗਾਲਾਂ ਕੱਢਦੇ ਕੱਢਦੇ ਮੇਰੇ ਘਰ ਦੇ ਬਾਹਰ ਆ ਗਏ, ਮੇਰਾ ਨਾਂ ਲੈ ਕੇ ਲਲਕਾਰੇ ਮਾਰਨੀਆਂ ਲਲਕਾਰੇ ਮਾਰਨੇ ਸ਼ੁਰੂ ਕਰਤੇ, ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਤਾਂ ਮੈਨੂੰ ਆਵਾਜ਼ਾਂ ਉੱਚੀ ਉੱਚੀ ਦੇ ਰਹੇ ਨੇ, ਪਾਲੇ ਬਾਹਰ ਨਿਕਲ, ਅੱਜ ਅਸੀਂ ਤੈਨੂੰ ਜਾਨੋਂ ਮਾਰ ਦੇਣਾ ਏ। ਮੈਨੂੰ ਬਹੁਤ ਬੁਰੀ ਗਾਲੀ ਗਲੋਚ ਕਰਦੇ ਰਹੇ। ਜਦ ਮੈਂ ਸੁੱਤਾ ਉੱਠਿਆ, ਗਿਆਰਾਂ ਸਵਾ ਗਿਆਰਾਂ ਵਜੇ ਦਾ ਤਕਰੀਬਨ ਟਾਈਮ ਸੀ, ਮੈਂ ਬਾਲਕੋਨੀ ਤੋਂ ਬਾਹਰ ਦੇਖਿਆ ਤਾਂ ਉਹ ਬਹੁਤ ਸਾਰੇ ਲੋਕ ਬਦਮਾਸ਼ ਹਥਿਆਰ ਲੈ ਕੇ ਮੈਨੂੰ ਗਾਲਾਂ ਕੱਢ ਰਹੇ ਸੀ, ਮੈਨੂੰ ਨੀਚੇ ਬੁਲਾ ਰਹੇ ਸਨ, ਮੇਰਾ ਗੇਟ ਭੰਨ ਰਹੇ ਸਨ, ਮੇਰੇ ਗੇਟ ਦੀ ਫਾਈਬਰ ਤੋੜ ਕੇ ਲੋਕ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਸੀ, ਜੋ ਕਿ ਉਹਨਾਂ ਕੋਲ ਨਹੀਂ ਖੁੱਲਿਆ। ਜਦ ਮੈਂ ਉਹਨਾਂ ਨੂੰ ਕਿਹਾ ਤੁਸੀਂ ਇੱਥੇ ਚਲੇ ਜਾਓ, ਤੁਸੀਂ ਸਵੇਰੇ ਆਇਓ, ਅਸੀਂ ਮੁਹੱਲੇ ਦੇ ਮੋਤਵਾਰ ਬੰਦਿਆਂ ਜਾਂ ਗੁਰਦੁਆਰਾ ਸਾਹਿਬ ਦੀ ਪੰਚਾਇਤ 'ਚ ਬੈਠ ਕੇ ਗੱਲ ਕਰਾਂਗੇ, ਤਾਂ ਉਹਨਾਂ ਨੇ ਮੇਰੀ ਇੱਕ ਨਹੀਂ ਮੰਨੀ, ਮੈਨੂੰ ਗਾਲੀ ਗਲੋਚ ਕਰਦੇ ਰਹੇ, ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਰਹੇ।
ਹਥਿਆਰ ਹਵਾ 'ਚ ਲਹਿਰਾਉਂਦੇ ਰਹੇ, ਜੋ ਕਿ ਗੁਰਦੁਆਰਾ ਸਾਹਿਬ ਦੇ ਸੀਸੀਟੀਵੀ ਅਤੇ ਮੁਹੱਲੇ ਦੇ ਅਤੇ ਗੁਆਂਢ ਦੇ ਸੀਸੀਟੀਵੀ ਕੈਮਰੇ ਦੇ ਵਿੱਚ ਮੌਜੂਦ ਹੈ ਸਾਰੀ ਫੋਟੋਜ਼ ਹੈ।
ਅੱਛਾ, ਤੁਹਾਡੇ ਕੋਲ ਹੈਗੀ ਇਦਾਂ ਦੀ ਕੋਈ ਸੀਸੀਟੀਵੀ?
ਸਰ, ਅਸੀਂ ਮੋਬਾਈਲ ਤੇ ਥੋੜੀ ਜਿਹੀ ਬਣਾਈ ਹੈ ਤੇ ਹਾਂਜੀ, ਉਹ ਅਸੀਂ ਮੀਡੀਆ ਨੂੰ ਪ੍ਰੋਵਾਈਡ ਕਰ ਸਕਦੇ ਹਾਂ, ਜ਼ਰੂਰ ਸਾਡੇ ਕੋਲ ਪਈ ਹੈ।
ਉਹ ਪ੍ਰੋਵਾਈਡ ਕਰੋਗੇ ਮੀਡੀਆ ਨੂੰ? ਪਰ ਇਹ ਜਿਹੜੀ ਗੁੰਡਾਗਰਦੀ ਹੋਈ ਹੈ, ਕਦੋਂ ਹੋਈ ਹੈ, ਕਿਸ ਰਾਤ ਨੂੰ ਹੋਈ ਹੈ?
ਸਰ, ਇਹ ਸ਼ੁੱਕਰਵਾਰ ਦੀ ਦੇਰ ਰਾਤ ਨੂੰ ਗੁੰਡਾਗਰਦੀ ਹੋਈ ਹੈ ਜੀ।
ਤਕਰੀਬਨ ਕੀ ਟਾਈਮ ਸੀਗਾ ਉਦੋਂ?
ਟਾਈਮ ਸਰ ਗਿਆਰਾਂ, ਸਵਾ ਗਿਆਰਾਂ ਜਾਂ ਸਾਢੇ ਗਿਆਰਾਂ ਦਾ ਟਾਈਮ ਸੀ ਜੀ।
ਜੀ।
ਹਾਂਜੀ, ਉਸ ਤੋਂ ਪਹਿਲਾਂ ਇਹਨਾਂ ਨੇ ਸ਼ਾਮ ਨੂੰ ਇਸਲਾਮਗੰਜ ਦੇ ਪੁਲੇ ਦੇ ਉੱਤੇ ਜੋ ਸ਼ਰਾਬ ਦਾ ਠੇਕਾ ਹੈ, ਉਸ ਦੇ ਕਰਿੰਦਿਆਂ ਦੇ ਨਾਲ ਵੀ ਮਾਰਕੁੱਟ ਕੀਤੀ ਇਹਨਾਂ ਨੇ, ਉਹਨਾਂ ਨੂੰ ਵੀ ਬਹੁਤ ਬੁਰੀ ਤਰ੍ਹਾਂ ਜ਼ਖਮੀ ਕੀਤਾ ਇਹ ਬਦਮਾਸ਼।
ਤੁਹਾਡੇ ਨਾਲ ਕੁੱਟਮਾਰ ਕਰਨ ਦੀ ਅ, ਕੀ ਲੋੜ ਪੈ ਗਈ? ਤੁਹਾਡੇ ਕੋਲ ਕਿਉਂ ਆਏ, ਕੀ ਕਾਰਨ ਰਿਹਾ?
ਸਰ, ਮੈਨੂੰ ਤਾਂ ਕੁਝ ਪਤਾ ਹੀ ਨਹੀਂ, ਮੈਂ ਤਾਂ ਆਪਣੇ ਪਰਿਵਾਰ ਦੇ ਨਾਲ ਘਰੇ ਸੋ ਰਿਹਾ ਸੀ, ਨਾ ਹੀ ਮੈਂ ਇਹਨਾਂ ਨੂੰ ਕਦੀ ਮਿਲਿਆ ਵਾਂ ਕਾਫੀ ਸਮੇਂ ਲੰਬੇ ਸਮੇਂ ਤੋਂ, ਨਾ ਹੀ ਕਿਤੇ ਇਹਨਾਂ ਦੇ ਨਾਲ ਮੇਰੀ ਕੋਈ ਗੱਲਬਾਤ ਹੋਈ ਆ।
ਅਨਨੋਨ ਵੀ ਸੀਗੇ?
ਹਾਂਜੀ ਸਰ, ਅਨਨੋਨ ਬਹੁਤ ਬੰਦੇ ਸਨ, ਬਹੁਤ ਲੜਕੇ, ਬਹੁਤ ਜ਼ਿਆਦਾ ਬਦਮਾਸ਼ ਹਥਿਆਰ ਲੈ ਕੇ ਦੂਸਰੇ ਮੁਹੱਲਿਆਂ ਤੋਂ, ਦੂਸਰੇ ਇਲਾਕਿਆਂ ਤੋਂ ਇਹਨਾਂ ਨੇ ਬੁਲਾਏ ਹੋਏ ਸੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ, ਕੀ ਕਹਿਣਾ ਤੁਹਾਡਾ?
ਹਾਂਜੀ ਸਰ, ਸਾਨੂੰ ਐਸਐਚਓ ਸਾਹਿਬ ਦਾ ਫੋਨ ਆਇਆ ਹੈ, ਉਹਨਾਂ ਨੇ ਕਿਹਾ ਤੁਸੀਂ ਥਾਣੇ ਆਓ, ਆਪਣੇ ਬਿਆਨ ਦਰਜ ਕਰਵਾਓ, ਅਸੀਂ ਜੋ ਬਣਦੀ ਕਾਰਵਾਈ ਹੈ ਉਹ ਕਰੀਏ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਇਹਨਾਂ ਗੁੰਡਾ ਅਨਸਰਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਈ ਜਾਂ ਹੋਣੀ ਚਾਹੀਦੀ ਹੈ, ਤਾਂ ਕਿ ਇਹ ਕਿਸੇ ਹੋਰ ਸ਼ਹਿਰ ਦੇ ਨਾਗਰਿਕ ਨੂੰ ਜਾਂ ਦੇਸ਼ ਦੇ ਨਾਗਰਿਕ ਨੂੰ, ਲੁਧਿਆਣੇ ਵਾਸੀ ਨੂੰ ਅੱਗੋਂ ਤੋਂ ਤੰਗ ਪਰੇਸ਼ਾਨ ਨਾ ਕਰ ਸਕਣ। ਅਗਰ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਕੋਈ ਨੁਕਸਾਨ ਜਾਨੀ ਮਾਲੀ ਹੁੰਦਾ ਹੈ, ਤਾਂ ਉਸਦੇ ਇਹ ਗੁੰਡਾ ਅਨਸਰ ਜ਼ਿੰਮੇਵਾਰ ਹੋਣਗੇ। ਮੈਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦਾ ਵਾਂ, ਇਹਨਾਂ ਗੁੰਡਾ ਅਨਸਰਾਂ ਨੂੰ ਹੁਣੇ ਨੱਥ ਪਾ ਲਓ, ਤਾਂ ਕਿ ਜੋ ਇਹ ਅੱਗੋਂ ਵੱਡੇ ਗੈਂਗਸਟਰ ਨਾ ਬਣ ਸਕਣ। ਇਹ ਆਪਣੇ ਆਪ ਨੂੰ ਇੱਕ ਗੈਂਗਸਟਰ ਦੇ ਰੂਪ ਵਿੱਚ ਦੇਖਦੇ ਨੇ, ਠੀਕ ਹੈ ਜੀ। ਇਹਨਾਂ ਕੋਲ ਬਹੁਤ ਹੀ ਜਾਨਲੇਵਾ ਹਥਿਆਰ ਨੇ।
ਜੀ। ਅੱਛਾ, ਹਮਲਾਵਰਾਂ ਦੀ ਉਮਰ ਤਕਰੀਬਨ ਕਿੰਨੀ ਕੁ ਰਹੀ ਹੋਣੀ ਆ ਉਮਰ?
ਸਰ, ਇਹ ਸਾਰੇ ਹਮਲਾਵਰ ਜੋ ਕਿ ਵੀਹ ਤੋਂ ਪੱਚੀ ਸਾਲ ਦੀ ਉਮਰ ਦੇ ਹਨ, ਇਹਨਾਂ ਨੇ ਆਪਣੇ ਨਾਲ ਨਾਲ ਨਵੇਂ ਨੌਜਵਾਨ ਵੀ ਬਹੁਤ ਇਕੱਠੇ ਕੀਤੇ ਹੋਏ ਹਨ। ਬਦਮਾਸ਼ ਅਨਸਰ ਉਹਨਾਂ ਨੂੰ ਇਹ ਬਦਮਾਸ਼ ਬਣਾ ਰਹੇ ਨੇ। ਜਿੱਥੇ ਲੋਕ ਪਹਿਲਾਂ ਆਪਣੇ ਬੱਚੇ ਨੂੰ ਪੜ੍ਹਾ ਲਿਖਾ ਕੇ ਕੋਈ ਇੰਜੀਨੀਅਰ, ਕੋਈ ਪੁਲਿਸ ਅਫਸਰ ਬਣਾਉਣਾ ਚਾਹੁੰਦਾ ਸੀ, ਇਹ ਲੋਕ ਛੋਟੀ ਉਮਰ ਦੇ ਨੌਜਵਾਨਾਂ ਨੂੰ, ਸੋਲਾਂ, ਸਤਾਰਾਂ, ਅਠਾਰਾਂ ਸਾਲ ਦੇ ਨੌਜਵਾਨਾਂ ਨੂੰ ਆਪਣੇ ਨਾਲ ਘੁਮਾਉਂਦੇ ਨੇ, ਉਹਨਾਂ ਨੂੰ ਹਥਿਆਰ ਪ੍ਰੋਵਾਈਡ ਕਰਾਉਂਦੇ ਨੇ, ਉਹਨਾਂ ਨੂੰ ਫਿਲਮਾਂ ਵਰਗੇ ਸੁਪਨੇ ਦਿਖਾਉਂਦੇ ਨੇ, ਆ ਵੀ ਤੂੰ ਸਾਡੇ ਨਾਲ ਚੱਲ, ਅਸੀਂ ਤੈਨੂੰ ਅੱਗੋਂ ਬਹੁਤ ਵੱਡਾ ਬਦਮਾਸ਼ ਬਣਾਵਾਂਗੇ, ਤੇਰਾ ਨਾਮ ਬਣਵਾਵਾਂਗੇ, ਤੇਰਾ ਸਭ ਕੁਝ ਕਰਾਂਗੇ। ਇਹ ਉਹਨਾਂ ਨੂੰ ਬਦਮਾਸ਼ ਬਣਨ ਦੀ ਟ੍ਰੇਨਿੰਗ ਦੇ ਰਹੇ ਨੇ। ਤੁਸੀਂ ਸੀਸੀਟੀਵੀ ਜੇ ਫੋਟੋਸ ਤੁਹਾਨੂੰ ਮਿਲ ਜਾਂਦੀ ਹੈ ਤਾਂ ਤੁਸੀਂ ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ, ਇਹ ਆਪ ਤੋਂ ਛੋਟੇ ਛੋਟੀ ਉਮਰ ਦੇ ਬੱਚਿਆਂ ਨੂੰ ਵੀ ਇਹਨਾਂ ਨੇ ਨਾਲ ਬੁਲਾਇਆ ਹੋਇਆ ਸੀ ਗੁੰਡਾਗਰਦੀ ਕਰਨ ਵਾਸਤੇ।
ਅ, ਬਿਲਕੁਲ। ਹੋਰ ਜਿਹੜੀ ਅ, ਮਹਿਲਾਵਾਂ ਮੌਜੂਦ ਨੇ, ਤੁਸੀਂ ਇਸ ਘਰ ਦੇ ਹੀ ਰਹਿਣ ਵਾਲੇ ਹੋ, ਕੀ ਨਾਮ ਕੀ ਹੈ ਤੁਹਾਡਾ?
ਲਖਬੀਰ ਕੌਰ।
ਜੀ, ਕੀ ਹੋਇਆ ਸੀਗਾ, ਤੁਹਾਡੇ ਘਰ ਤੇ ਹਮਲਾ ਹੋਇਆ?
ਹਾਂਜੀ, ਅਸੀਂ ਸੁੱਤੇ ਪਏ ਸੀ।
ਕਿੰਨੇ ਵਜੇ ਰਾਤ ਦਾ ਮਾਮਲਾ ਸੀ?
ਹਾਂ, ਇੰਨਾ ਕੁ ਟਾਈਮ ਹੈਗਾ ਸੀ, ਸਵਾ ਗਿਆਰਾਂ, ਸਾਢੇ ਗਿਆਰਾਂ ਦਾ।
ਜੀ।
ਤੇ ਕਿਰਪਾਨਾਂ ਮਾਰੀਆਂ ਨੇ ਅੰਦਰ, ਮ- ਕਿਰਪਾਨਾਂ ਮਾਰ ਕੇ ਹੱਥ ਪਾ ਕੇ ਗੇਟ ਖੋਲ੍ਹਣਾ ਚਾਹੁੰਦੇ ਸੀ, ਕਹਿੰਦੇ ਬਾਹਰ ਨਿਕਲੋ।
ਹਮਲੇ ਦਾ ਕਾਰਨ ਕੀ ਰਿਹਾ, ਕੁਝ ਨਹੀਂ ਪਤਾ?
ਹਾਂਜੀ, ਉੱਥੇ ਪਹਿਲਾਂ ਉਧਰੋਂ ਹੀ ਗਾਲਾਂ ਕੱਢਦੇ ਇੱਧਰ ਆ ਗਏ ਨੇ, ਪਤਾ ਨਹੀਂ ਕਿਹਨਾਂ ਨੂੰ ਕੱਢਦੇ ਆਏ ਸੀ। ਮੈਂ ਕਹਿੰਦੇ ਬੇਟੇ ਨੂੰ ਬਾਹਰ ਕੱਢੋ, ਅਸੀਂ ਇਹਨੂੰ ਜਾਨੋਂ ਮਾਰਨਾ ਹੈ। ਅਸੀਂ ਮੈਂ ਬੂਹਾ ਨਹੀਂ ਖੋਲਣ ਦਿੱਤਾ, ਕਿਰਪਾਨਾਂ ਮਾਰੀਆਂ ਨੇ, ਹੱਥ ਪਾ ਕੇ ਗੇਟ ਖੋਲਦੇ ਰਹੇ ਨੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਇਹੀ ਮੈਂ ਕਹਿੰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਹਨਾਂ ਨੂੰ।
ਜੀ, ਤੁਸੀਂ ਨਾਲ ਹੀ ਰਹਿੰਦੇ ਹੋ ਜੀ?
ਹਾਂਜੀ, ਅਸੀਂ
ਤੁਸੀਂ ਵੀ ਨਾਲ ਰਹਿੰਦੇ?
ਹਾਂਜੀ, ਨਾਲ ਜਾਂਦੇ ਹੈਗੇ ਹਾਂ। ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ। ਇੱਦਾਂ ਗੁੰਡਾਗਰਦੀ ਹੋਣ ਲੱਗ ਗਈ ਹੈਗੀ, ਫਿਰ ਸਾਡੇ ਵਿੱਚ ਰੀਣ ਦਾ ਜਮ ਹੀ ਨਹੀਂ ਰਿਹਾ ਹੈਗਾ। ਜੋ ਵੀ ਸਾਡੇ ਉੱਤੇ ਹਾਨੀਕਾਰਕ ਹੋਵੇਗਾ, ਇਹੀ ਹੋਣਗੇ ਜ਼ਿੰਮੇਦਾਰ ਹੋਣਗੇ।
ਸੋ ਉਹ ਦੱਸਦੇ ਕਿ ਇਲਾਕੇ ਦੇ ਵਿੱਚ ਦਹਿਸ਼ਤ ਦਾ ਜਿਹੜਾ ਮਾਹੌਲ ਹੈ ਉਹ ਨਜ਼ਰ ਆ ਰਿਹਾ, ਪਰਿਵਾਰ ਡਰਿਆ ਹੋਇਆ ਵਾ। ਪਰ ਕੀ ਲੱਗਦਾ ਹੈ ਕਿ ਸ਼ਰੇਆਮ ਲੁਧਿਆਣਾ ਸ਼ਹਿਰ ਦੇ ਵਿੱਚ ਆਣਾ, ਗੁੰਡਾਗਰਦੀ ਕਰਨੀ, ਅ, ਪ੍ਰਸ਼ਾਸਨ ਦਾ ਖੌਫ ਨਹੀਂ ਹੈਗਾ?
ਕੋਈ ਖੌਫ ਹੈ ਨਹੀਂ ਜੀ ਇਹਨਾਂ ਨੂੰ, ਕੋਈ ਖੌਫ ਨਹੀਂ। ਦਿਨ ਦਿਹਾੜੇ ਮਾਰ ਕੁਟਾਈ, ਲੜਾਈ ਝਗੜਾ, ਲੋਕਾਂ ਦੇ ਹਮਲਾ ਕਰਨਾ, ਵੀਹ ਪੱਚੀ ਚਾਲੀ ਪੰਜਾਹ ਬੰਦਾ ਲੈ ਕੇ। ਅਗਲਾ ਇਹ ਮੁੰਡਾ ਉਹਨਾਂ ਕਾਬੂ ਆ ਜਾਂਦਾ, ਗੇਟ ਖੋਲ ਤੋੜ ਤੋੜ ਕੇ ਦਿੰਦਾ, ਅੰਦਰ ਚਲੇ ਜਾਂਦੇ, ਉਹਨੂੰ ਜਾਨੋਂ ਮਾਰ ਦਿੰਦੇ ਨੇ। ਜੇ ਹਿਸਾਬ ਨਾਲ ਗੈਟ ਇਕੱਠੇ ਹੋ ਗਏ ਆਏ ਸਾਰੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ, ਕੀ ਕਹਿਣਾ ਹੈ?
ਉਹ ਸਭ ਤੋਂ ਇਹੀ ਚਾਹੀਦਾ ਸਾਨੂੰ, ਚਾਹੀਏ ਮੰਗ ਚਾਹੀਦੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਉਹ ਸਾਨੂੰ ਬ- ਥਾਣੇ ਬੁਲਾਇਆ ਗਿਆ, ਕਹਿੰਦੇ ਆਂਗੇ ਆਪਣੇ ਬਿਆਨ ਦਿਓ, ਜੋ ਕਾਰਵਾਈ ਬਣਦੀ ਆਪਾਂ ਤਾਂ ਕਰਾਂਗੇ।
ਅੱਛਾ, ਕੰਪਲੇਂਟ ਦਿੱਤੀ ਹੋਈ ਹੈ?
ਹਾਂ, ਕੰਪਲੇਂਟ ਦਿੱਤੀ ਜੀ।
ਕੀ ਇਲਾਕੇ ਦੇ ਵਿੱਚ ਕੀ ਮਾਹੌਲ ਦੇਖਣ ਨੂੰ ਮਿਲ ਰਿਹਾ?
ਡਰ ਦਾ ਮਾਹੌਲ ਹੈ, ਬਹੁਤ ਲੋਕੀ ਡਰੇ ਫਿਰਦੇ ਆ।
ਇਹ ਸਾਰੇ ਇਕੱਠੇ ਕਰਕੇ ਸਫਾਈ ਸੇਵਕ ਕਰਮਚਾਰੀ ਨੇ ਸਾਰੇ ਕੱਚ ਦਾ ਢੇਰ, ਇੱਟਾਂ ਦਾ ਢੇਰ ਇਹ ਇਕੱਠਾ ਕਰਕੇ ਲਾਇਆ ਜੀ। ਠੀਕ ਹੈ ਜੀ, ਸਫਾਈ ਕਰਮਚਾਰੀ ਨੇ।
ਉਹ ਅੱਗੇ ਵੀ ਕੱਚ ਦਾ ਢੇਰ?
ਹਾਂਜੀ ਹਾਂਜੀ, ਉਹ ਵੀ ਕੱਚ ਦਾ ਢੇਰ ਹੈ ਜੀ। ਉਹ ਵੀ ਬੋਤਲਾਂ ਇੱਟਾਂ ਬਹੁਤ ਮਾਰੀਆਂ ਉਹਨਾਂ ਨੇ ਨਜਾਇਜ਼ ਲੋਕਾਂ ਦੇ ਘਰੇ, ਇੱਧਰ ਉੱਧਰ ਬਹੁਤ ਪਾਸੇ ਮਾਰੀਆਂ।
ਤਕਰੀਬਨ ਬੋਤਲਾਂ ਦੀ ਜਿਹੜੀ ਹੈ ਬਰਸਾਤ ਹੋਈ।
ਬਹੁਤ ਜ਼ਿਆਦੀ ਜੀ। ਉਹਨਾਂ ਨੇ ਉਹਨਾਂ ਦਾ ਇਹ ਹਿਸਾਬ ਦੇ ਉਹਨਾਂ ਨੇ ਬੈਗ ਬੋਰੀਆਂ ਭਰ ਭਰ ਕੇ ਬੋਤਲਾਂ ਆਪਣੇ ਕੋਲ ਰੱਖੀਆਂ ਹੋਈਆਂ ਨੇ। ਉਹ ਪੂਰਾ ਇੰਤਜ਼ਾਮ ਪਹਿਲਾਂ ਹੀ ਕਰਕੇ ਰੱਖਦੇ ਨੇ, ਕਿਉਂਕਿ ਉਹਨਾਂ ਦਾ ਕੰਮ ਹੀ ਇਹੀ ਹੈ। ਉਹ ਆਪਣੇ ਲੈਵਲ ਤੇ ਬਹੁਤ ਵੱਡੇ ਬਦਮਾਸ਼ ਬੰਦੇ ਨੇ।
ਮਾਮਲਾ ਜਿਹੜਾ ਕਾਫੀ ਜ਼ਿਆਦਾ ਜਿਹੜਾ ਭਿਆਨਕ ਹੈ ਨਜ਼ਰ ਆ ਰਿਹਾ। ਸੋ ਇੱਕ ਪਾਸੇ ਅ, ਸਰੇਆਮ ਆ ਕੇ ਇੱਕ ਬਦਮਾਸ਼ ਬਦਮਾਸ਼ਾਂ ਵੱਲੋਂ ਜਾਂ ਹਮਲਾਵਰ ਕਹਿ ਸਕਦੇ ਹਾਂ ਕਿ ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਪਰਿਵਾਰ ਤੇ ਹਮਲਾ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਪਰਿਵਾਰ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਦੇਖਣ ਨੂੰ ਮਿਲਦਾ। ਪਰ ਇਸ ਮਾਮਲੇ ਸੰਬੰਧ ਅ, ਜਾਣਕਾਰੀ ਲਵਾਂਗੇ, ਆਖਿਰਕਾਰ ਪੁਲਿਸ ਪ੍ਰਸ਼ਾਸਨ ਨੇ ਕੀ ਕੁਝ ਕਾਰਵਾਈ ਕੀਤੀ ਗਈ ਹੈ, ਕੀ ਇਨਵੈਸਟੀਗੇਸ਼ਨ ਕੀਤੀ ਗਈ ਹੈ, ਕੌਣ ਲੋਕ ਸੀਗੇ, ਕਿਹਨਾਂ ਵੱਲੋਂ ਜਿਹੜਾ ਹਮਲਾ ਕੀਤਾ ਜਾਂਦਾ ਹੈ। ਸਰ, Ludhiana Live ਤੋਂ ਗੱਲ ਕਰ ਰਹੇ ਹਾਂ, ਪੱਤਰਕਾਰ ਨਿਤਿਨ ਤਿਵਾੜੀ। Sir, S H O division number ਦੋ ਨਾਲ ਗੱਲ ਹੋ ਰਹੀ ਹੈ?
ਹਾਂਜੀ।
ਸਰ, ਇੱਕ ਮਾਮਲਾ ਸੀਗਾ ਇਸਲਾਮਗੰਜ ਦੇ ਵਿੱਚ, ਦੇਰ ਰਾਤ ਲੜਾਈ ਹੋਈ ਸੀਗੀ। ਸਰ, ਕੀ ਸੀਗਾ ਮਾਮਲਾ ਪੂਰਾ?
ਦੱਸੋ।
ਸਰ, ਔਨ ਰਿਕਾਰਡ ਜਾਣਕਾਰੀ ਲੈਣੀ ਸੀ ਸਰ।
ਐਫ ਆਈ ਆਰ ਦਰਜ ਹੈ ਜੀ, ਉਹ ਦੋ ਪਾਰਟੀਆਂ ਆਪਸ ਚ ਲੜੀਆਂ ਸੀ, ਗੁਆਂਢੀ ਸੀਗੀਆਂ।
ਐਫ ਆਈ ਆਰ ਦਰਜ ਹੋ ਗਈ ਹੈ ਸਰ?
ਹਾਂਜੀ, ਬਿਲਕੁਲ ਜੀ, ਕੱਲ੍ਹ ਦੀ ਹੋਈ ਹੈ।
ਸਰ, ਕੋਈ ਵੀ ਹਾਲੇ ਤੱਕ ਫੜਿਆ ਗਿਆ ਉਹਦੇ ਵਿੱਚ ਜਿਨ੍ਹਾਂ ਨੇ ਹਮਲਾ ਕੀਤਾ?
ਨਹੀਂ ਜੀ, ਨਹੀਂ ਜੀ, ਚੱਲਦੀ ਵੀ ਇਨਵੈਸਟੀਗੇਸ਼ਨ।
ਕਦੋਂ ਤੱਕ ਸਰ ਉਹ ਫੜੇ ਜਾਣਗੇ ਤਕਰੀਬਨ?
ਸਾਡੇ ਵੱਲੋਂ ਤਾਂ ਹੁਣ ਫੜ ਲਏ ਜੀ, ਰੇਡ ਕਰ ਰਹੇ ਹੈਗੇ ਆ। ਸਾਡੇ ਵੱਲੋਂ ਕੋਈ ਡਿਲੇ ਨਹੀਂ ਹੈਗੀ, ਸਾਡੇ ਟੀਮਾਂ ਭੇਜੀਆਂ।
ਇਨਸਾਫ ਦਿੱਤਾ ਜਾਊਗਾ ਪਰਿਵਾਰ ਨੂੰ ਪੂਰਾ?
ਬਿਲਕੁਲ ਜਨਾਬ, ਇਹੀ ਡਿਊਟੀ ਹੈ ਸਾਡੀ ਇਨਸਾਫ ਦੀ।
ਬਿਲਕੁਲ, thank you, thank you, thank you.
ਅ, ਬਿਲਕੁਲ, ਸੋ ਦੱਸ ਦਈਏ ਕਿ ਐਸਐਚਓ ਡਿਵੀਜ਼ਨ ਨੰਬਰ ਦੋ ਨਾਲ ਗੱਲਬਾਤ ਕੀਤੀ, ਔਨ ਰਿਕਾਰਡ ਉਹਨਾਂ ਨੇ ਬਿਆਨ ਦਿੱਤਾ। ਅ, ਸੋ ਉਹਨਾਂ ਨੇ ਖੁਦ ਕਿਹਾ ਕਿ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ। ਸੋ ਬੰਦਿਆਂ ਦੀ ਜਿਹੜੀ ਹੈ ਉਹ ਜਿਹੜੇ ਹਮਲਾਵਰ ਸੀਗੇ, ਉਹਨਾਂ ਦੀ ਲਗਾਤਾਰ ਭਾਲ ਜਾਰੀ ਹੈ। ਸੋ ਜਲਦ ਤੋਂ ਜਲਦ ਉਹ ਜਿਹੜੇ ਫੜੇ ਜਾਣਗੇ, ਉਸ ਤੋਂ ਬਾਅਦ ਪਰਿਵਾਰ ਨੂੰ ਇਨਸਾਫ ਦਿੱਤਾ ਜਾਊਗਾ। ਪਰ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਦੋਂ ਤੱਕ ਉਹ ਫੜੇ ਜਾਂਦੇ ਨੇ, ਕਦੋਂ ਤੱਕ ਪਰਿਵਾਰ ਨੂੰ ਇਨਸਾਫ ਦਿੱਤਾ ਜਾਂਦਾ ਹੈ, ਕਿਉਂਕਿ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਦਹਿਸ਼ਤ ਦਾ ਮਾਹੌਲ ਨਜ਼ਰ ਆ ਰਿਹਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਸੰਜੇ ਦੇ ਨਾਲ। ਧੰਨਵਾਦ।